ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਇਹ ਸ- ਅ, ਬਾ- ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਇੱਕ ਸੌ ਚੌਂਤੀਵਾਂ ਅਵਤਾਰ ਦਿਹਾੜਾ ਮਨਾਇਆ ਗਿਆ ਹੈਗਾ, ਜਿਹੜੇ ਪੂਰੇ ਜਥੇਬੰਦੀਆਂ ਨੇ, ਪੂਰੇ ਸਮਾਜ ਭਲਾਈ ਵਾਲੇ ਸਾਰੇ ਬੰਦਿਆਂ ਨੇ ਇਹ ਜਨਮ ਦਿਹਾੜਾ ਮਨਾਇਆ ਗਿਆ। ਅ, ਜੌੜੀਆਂ ਚੱਕੀਆਂ ਕੋਲੇ ਬਾਬਾ ਸਾਹਿਬ ਦਾ ਡਾਕਟਰ ਅੰਬੇਡਕਰ ਜੀ ਦਾ ਬੁੱਤ ਲਗਾਇਆ, ਉੱਥੇ ਪਹਿਲੀ ਵਾਰ ਇਹ ਮਨਾਇਆ ਗਿਆ ਹੈਗਾ। ਇਹਦੇ ਵਿੱਚ ਬਰਨਾਲੇ ਦੇ ਹੁੰਦੇ ਹੋਏ ਸਾਰੇ ਅ, ਅਸੀਂ ਇੱਕ ਚੀਜ਼ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਜਿਹੜੇ ਬਾਬਾ ਸਾਹਿਬ ਦੇ ਤਾਂ ਅਵਤਾਰ ਜਿਹੜਾ ਉਦੋਂ ਪਹਿਲਾਂ ਇੱਕ ਪੇਪਰ ਲੈਤੇ ਜਾਣ, ਜੋ ਵੀ ਗੁਰੂ- ਅਹ ਇਹਨਾਂ ਦੇ ਦਿਨ ਮਨਾਏ ਜਾਂਦੇ ਆ, ਤੇ ਕਿਉਂਕਿ ਬੱਚਿਆਂ ਨੂੰ ਤਾਂ ਪਤਾ ਹੀ ਨਹੀਂ ਹੈਗਾ ਵੀ ਬਾਬਾ ਸਾਹਿਬ ਕੀ ਕਰ ਰਿਹਾ ਕੀ ਨਹੀਂ। ਕੁਝ ਬੰਦਿਆਂ ਨੂੰ ਪਤਾ ਹੈ। ਜਿਹੜੇ ਬੰਦੇ ਨੌਕਰੀਆਂ ਲੈਤੀਆਂ, ਉਹਨਾਂ ਵੱਡੇ ਵੱਡੇ ਅਹੁਦਿਆਂ ਤੇ ਬੈਠੇ ਆ, ਉਹਨਾਂ ਨੇ ਕਿਸੇ ਨੇ ਵੀ ਆ ਕੇ ਉਸ ਸਹੂਲਤ ਨਹੀਂ ਕਰੀ। ਉਹਨਾਂ ਦਾ ਹੱਕ ਸੀਗਾ ਅੱਜ ਏਸੀਆ ਤੋਂ ਨਿਕਲ ਕੇ ਵੀ ਕਮ ਸੇ ਕਮ ਦਸ ਮਿੰਟ ਹਾਜ਼ਰੀ ਤਾਂ ਲਾਉਣ। ਕਰੋੜਾਂ ਰੁਪਈਆ, ਲੱਖਾਂ ਰੁਪਈਆ ਲੈਂਦੇ ਆ, ਕੋਠੀਆਂ ਪਾਈਆਂ ਗਿਆ, ਕਿਹਦੀ ਖਾਤਰ? ਬਾਬਾ ਸਾਹਿਬ ਦੀ ਬਦੌਲਤ। ਪਰ ਉਹ ਕਿਤੇ ਨਾ ਕਿਤੇ ਸਿਰਫ ਉਹਨਾਂ ਨੂੰ ਵਰਤਦੇ ਆ, ਪਰ ਉਹਨਾਂ ਨਾਲ ਜੁੜੇ ਨਹੀਂ ਹੋਏ। ਵੀ ਜਿਹੜੇ ਬੰਦੇ ਇਹੋ ਜਿਹੇ ਬੰਦੇ ਆ, ਉਹਨਾਂ ਨੂੰ ਬੇਨਤੀ ਆ ਵੀ ਉਹ ਸਮਾਜ ਦੇ ਕੋਈ ਅ, ਲੋਕ ਭਲਾਈ ਦੇ ਕੰਮ ਕਰਨ, ਬੱਚਿਆਂ ਨੂੰ ਜਿਹੜੇ ਮਾਸਟਰ ਆ ਉਹ ਬੱਚਿਆਂ ਨੂੰ ਫ੍ਰੀ ਟਿਊਸ਼ਨ ਦੇਣ, ਬਾਬਾ ਸਾਹਿਬ ਦੀ ਸੋਚ ਤੇ ਚੱਲਣ। ਇੰਨਾ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਤੁਸੀਂ ਅੱਜ ਬਾਬਾ ਡਾਕਟਰ ਅੰਬੇਦਕਰ ਜੀ ਦਾ ਜਿਹੜਾ ਜਨਮ ਦਿਨ ਮਨਾਇਆ ਗਿਆ?
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਧੰਨ ਗੁਰਦੇਵ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕਈ ਸਮਾਜਿਕ ਦਲਿਤ ਜਥੇਬੰਦੀਆਂ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਇੱਕ ਸੌ ਚੌਂਤੀਵਾਂ ਜਨਮ ਦਿਹਾੜਾ ਰਲ ਮਿਲ ਕੇ ਮਨਾਇਆ ਗਿਆ ਗਾ, ਤੇ ਉਹਦੇ ਵਿੱਚ ਦਲਿਤ ਸਮਾਜ ਦੀਆਂ ਵੱਖ-ਵੱਖ ਜੰਦੀਆਂ ਜਥੇਬੰਦੀਆਂ ਦੇ ਸਾਥੀਆਂ ਨੇ ਹਿੱਸਾ ਲਿਆ। ਤੇ ਇਹ ਜਨਮ ਦਿਹਾੜਾ ਹਰ ਸਾਲ ਮਨਾਇਆ ਜਾਂਦਾ ਹੈਗਾ, ਬੜੀ ਸ਼ਰਧਾ ਤੇ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਤੇ ਜਿਹੜਾ ਇਸ ਵਾਰ ਦਾ ਜੋ ਅਸੀਂ ਇਹ ਜਨਮ ਦਿਹਾੜਾ ਮਨਾਇਆ ਰਲ ਮਿਲ ਕੇ ਜਥੇਬੰਦੀਆਂ ਵੱਲੋਂ, ਇਸ ਦਾ ਇੱਕ ਕਾਰਨ ਥੋੜਾ ਇਕੱਠੇ ਹੋਣ ਦਾ ਇਹ ਸੀਗਾ ਵੀ ਅ, ਕਿਸੇ ਘਟੀਆ ਸ- ਮਾਨਸਿਕਤਾ ਵਾਲੇ ਬੰਦੇ ਵੱਲੋਂ ਬਾਬਾ ਸਾਹਿਬ ਦੇ ਸਟੈਚੂ ਨੂੰ ਤੋੜਨ, ਬੇਅਦਬੀ ਕਰਨ ਦਾ ਔਰ ਬਾਬਾ ਸਾਹਿਬ ਦਾ ਜਨਮ ਦਿਨ ਨਾ ਮਨਾਉਣ ਦਾ ਇੱਕ ਆਪਦੇ ਵੱਲੋਂ ਐਲਾਨ ਕੀਤਾ ਗਿਆ ਸੀਗਾ। ਤੇ ਇਹ ਸਾਰੀਆਂ ਦਲਿਤ ਸਮਾਜ ਜਥੇਬੰਦੀਆਂ ਨੇ ਰਲ ਮਿਲ ਕੇ ਜੋ ਇਹ ਪ੍ਰੋਗਰਾਮ ਮਨਾਇਆਗਾ, ਇਹ ਉਸ ਘਟੀਆ ਮਾਨਸਿਕਤਾ ਵਾਲੇ ਬੰਦੇ ਦੇ ਉਸ ਬਿਆਨ ਤੇ ਕਰਾਰੀ ਚਪੇੜ ਆ। ਤੇ ਸਾਰੀਆਂ ਹੀ ਜਥੇਬੰਦੀਆਂ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਰਲ ਮਿਲ ਕੇ ਇੱਕ ਥਾਂ ਇਕੱਠੇ ਹੋ ਕੇ ਬਾਬਾ ਸਾਹਿਬ ਦਾ ਜਨਮ ਦਿਨ ਮਨਾਇਆ। ਤੇ ਉਸ ਤੋਂ ਬਾਅਦ ਚ ਬਾਜ਼ਾਰ ਦੇ ਵਿੱਚ ਇੱਕ ਅ, ਸ਼ੋਭਾ ਯਾਤਰਾ ਵੀ ਕੱਢੀ ਗਈ ਹੈਗੀ। ਤੇ ਬਾਕੀ ਅਸੀਂ ਆਪਣੀਆਂ ਸਾਰੀਆਂ ਜਥੇਬੰਦੀਆਂ ਵੱਲੋਂ ਸਾਰੇ ਸਮਾਜ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਨ ਦਾ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਔਰ ਆ, ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਵੀ ਕਿਸੇ ਘਟੀਆ ਮਾਨਸਿਕਤਾ ਵਾਲੇ ਦੇ ਪਿੱਛੇ ਲੱਗ ਕੇ ਆਪਸੀ ਭਾਈਚਾਰਕ ਸਾਂਝ ਨੂੰ ਤੋੜਨ ਤੋਂ ਗੁਰੇਜ਼ ਕਰਨਾ ਚਾਹੀਦਾ ਹੈ, ਆਪਸੀ ਸਾਂਝ ਨੂੰ ਬਣਾ ਕੇ ਰੱਖਣਾ ਚਾਹੀਦਾ ਹੈ ਤੇ ਆਪਣਾ ਜੋ ਪੜ੍ਹੇ ਲਿਖੇ ਹੋਣ ਦਾ ਸਬੂਤ ਦੇਣਾ ਚਾਹੀਦਾ। ਸੋ ਇੰਨਾ ਕੁ ਸਮਾਜ ਅ, ਜ਼ਰੂਰ ਧਿਆਨ ਦੇਵੇ ਕਿ ਕਿਸੇ ਦੇ ਪਿੱਛੇ ਲੱਗ ਕੇ ਆਪਸੀ ਭਾਈਚਾਰਕ ਸਾਂਝ ਨੂੰ ਨਹੀਂ ਤੋੜਨਾ ਚਾਹੀਦਾ ਜੀ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨਵਾਦ।
ਕੀ ਕਹਿਣਾ ਚਾਹੋਗੇ ਜੀ, ਅੱਜ ਤੁਸੀਂ ਡਾਕਟਰ ਅੰਬੇਦਕਰ ਬਾਰੇ ਜਿਹੜਾ ਵਧਾਈਆਂ ਵੀ ਦੇ ਰਹੇ ਹੋ ਤੇ
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਲਖਵੀਰ ਸਿੰਘ ਖਾਲਸਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਰਦਾਰ ਸਿੰਘ ਸਿੰਘ ਮਾਨ ਵੱਲੋਂ ਅੱਜ ਡਾਕਟਰ ਅੰਬੇਦਕਰ ਭੀਮ ਇੱਕ ਸੌ ਚੌਂਤੀਵੇਂ ਜਨਮ ਦਿਨ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ, ਨਾਲ ਹੀ ਵਿਸਾਖੀ ਅਤੇ ਸਾਜਨਾ ਦਿਵਸ ਦੀਆਂ ਲੱਖ ਲੱਖ ਵਧਾਈਆਂ। ਸੋ ਮੈਟਰ ਜਿਹੜਾ ਅੱਜ ਆ ਪੰਨੂ ਆਰਐਸਐਸ ਬੀਜੇਪੀ ਜੋ ਕਿ ਵਾਰ-ਵਾਰ ਸਾਡੇ ਸੰਵਿਧਾਨ ਨਾਲ ਛੇੜਖਾਨੀ ਕਰਦੇ ਹਨ ਤੇ ਪੰਨੂ ਜੋ ਬੋਲ ਰਿਹਾ ਕਿ ਬਾਬਾ ਸਾਹਿਬ ਦਾ ਚੌਦਾਂ ਤਰੀਕ ਨੂੰ ਬੁੱਤ ਤੋੜ ਦਾਂਗੇ, ਤੇ ਨਾਲ ਹੀ ਜੋ ਬੀਜੇਪੀ ਦੇ ਲੀਡਰ ਬੋਲਦੇ ਹਨ ਤੇ ਕਹਿ ਰਿਹਾ ਕਿ ਜਿਹੜੇ ਮੋਦੀ ਸਰਕਾਰ ਆ ਅਤੇ ਜੇ ਇਹ ਬਾਬਾ ਰੱਬ ਦਾ ਨਾਮ ਜ਼ਿਆਦਾ ਲੈਣਾ ਤਾਂ ਰੱਬ ਸ਼ਾਇਦ ਪ੍ਰਾਪਤ ਹੋਏ ਤੇ ਬਾਬਾ ਸਾਹਿਬ ਦਾ ਨਾਮ ਰੱਖ ਦੇਣਾ। ਸੋ ਸਾਡੀ ਬੇਨਤੀ ਆ ਵੀ ਇਹੋ ਜਿਹੇ ਅਨਸਰਾਂ ਦੇ ਇਹੋ ਜਿਹੇ ਅਨਸਰਾਂ ਨੂੰ ਨਿਕਾਲ ਪਾਈ ਜਾਵੇ, ਕਾਬੂ ਕੀਤਾ ਜਾਵੇ, ਸੋ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਔਰ ਨਾਲ ਹੀ ਅਸੀਂ ਇਹ ਸ- ਆਪਣਾ ਦੂਸਰਾ ਦੱਸ ਰਿਹਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਤੋਂ ਪਾਤਸ਼ਾਹੀ, ਉਹਨਾਂ ਨੇ ਸਾਨੂੰ ਪਾਤਸ਼ਾਹ ਬਣਾਇਆ, ਉਹਨਾਂ ਨੇ ਸਾਨੂੰ ਰਾਜ ਭਾਗ ਸੌਂਪਿਆ ਤੇ ਨਾਲ ਹੀ ਅਸੀਂ ਇਹ ਜਿਹੇ ਬੰਦਿਆਂ ਦੀ ਜਿਹੜਾ ਅੱਜ ਜਿਹੜਾ ਕੋਈ ਸਾਰੇ ਭਾਈਚਾਰੇ ਨੇ, ਸਿੱਖ ਭਾਈਚਾਰਾ, ਐਸਸੀ ਭਾਈਚਾਰਾ, ਬਾਕੀ ਵੱਖ ਵੱਖ ਪਾਰਟੀਆਂ ਤੋਂ ਲੀਡਰ ਸਾਰੇ ਰਾਜਨੀਤਿਕ ਆਏ, ਸਾਰਿਆਂ ਦਾ ਇੱਕ ਵਾਰ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਬਾਬਾ ਸਾਹਿਬ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਤੇ ਸਾਰਿਆਂ ਨੂੰ ਇੱਕ ਵਾਰ ਫੇਰ ਲੱਖ ਲੱਖ ਵਧਾਈਆਂ। ਇੰਨੇ ਕਹਿਣ ਮਾਤਾ ਜਾਚਨਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।